ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। mohali police ਦੇ ਥਾਣਾ ਮਟੌਰ ਨੇ ਇੱਕ motorcycle ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਜਯੰਤਪੁਰੀ ਏਐਸਪੀ ਮੋਹਾਲੀ ਨੇ ਦੱਸਿਆ ਕਿ ਕਾਫੀ ਚਿਰ ਤੋਂ ਮੋਹਾਲੀ ਵਿੱਚ ਇੱਕ ਚੋਰ ਗਰੋਹ ਸਰਗਰਮ ਸੀ ਅਤੇ ਫੇਸ ਸੱਤ ਵਿੱਚ ਕੁਝ ਦਿਨ ਪਹਿਲਾਂ ਬੁਲਟ motorcycle ਚੋਰੀ ਹੋਇਆ ਸੀ, ਜਿਸ ਦੀ ਟੈਕਨੀਕਲ ਚੀਜ਼ਾਂ ਨੂੰ ਖੰਗਾਲਦੇ ਹੋਏ ਇਸ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਅਤੇ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿਨ੍ਹਾਂ ਤੋਂ ਚਾਰ ਬੁਲਟ motorcycle ਅਤੇ ਦੋ ਐਕਟਿਵਾ ਬਰਾਮਦ ਕੀਤੇ ਗਏ ਹਨ ਅਤੇ ਇਹਨਾਂ ਦਾ ਹੁਣ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੋਰ ਕਿੱਥੇ-ਕਿੱਥੇ ਚੋਰੀ ਦੀ ਵਾਰਦਾਤਾਂ ਨੂੰ ਇਹਨਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਮੋਹਾਲੀ ਤੋਂ ਬਿਊਰੋ ਰਿਪੋਰਟ।
ਹਾਂਜੀ ਹਾਂਜੀ ਹੁਣ ਜਿਹੜੀ ਆਪਣੀ ਜਿਹੜੀ ਮਾਨਯੋਗ ਐਸਐਸਪੀ ਐਸਏਐਸ ਨਗਰ ਸ਼੍ਰੀ ਦੀਪਕ ਪਾਰੀਕ ਆਈਪੀਐਸ ਤੇ ਸ਼੍ਰੀ ਹਰਬੀਰ ਸਿੰਘ ਅਟਵਾਲ ਐਸਪੀ ਸਿਟੀ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ ਅੰਦਰ ਕੰਮ ਕਰਦੇ ਹੋਏ ਆਪਾਂ ਇੱਕ ਵੱਡੀ ਸਫਲਤਾ ਪਾ- ਅ, ਪ੍ਰਾਪਤ ਕੀਤੀ ਹੈ। ਅੱਜ ਕੱਲ੍ਹ ਜਿਹੜੇ ਜ਼ਿਲ੍ਹੇ 'ਚ ਡਿਫ- ਚੋਰੀਆਂ ਹੋ ਰਹੀਆਂ ਨੇ ਮੋਟਰਸਾਈਕਲਾਂ ਦੀਆਂ, ਉਸ 'ਚ ਆਪਾਂ ਦੋ ਬੰਦੇ ਅਰੈਸਟ ਕੀਤੇ ਨੇ। ਇੱਕ ਦਾ ਨਾਮ ਅਮਨਦੀਪ ਸਿੰਘ ਤੇ ਦੂਜਾ ਅਨਮੋਲ। ਇਹਨਾਂ ਤੋਂ ਆਪਾਂ ਛੇ ਟੂ ਵੀਲਰ ਰਿਕਵਰ ਕੀਤੇ ਹੈ, ਚਾਰ ਬੁਲਟ motorcycle ਤੇ ਦੋ ਐਕਟਿਵਾ।
ਇਹਨਾਂ ਕੋਲ ਪਹਿਲਾਂ ਵੀ ਪਰਚੇ ਵਗੈਰਾ ਹੈਗੇ ਨੇ?
ਉਹ ਅਸੀਂ ਜੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਲੋਕਲ ਥਾਣਿਆਂ ਤੋਂ, ਜੇ ਹੋਏ ਤੇ ਉਹ ਔਨ ਰਿਕਾਰਡ ਵਿੱਚ ਲਿਆ।
ਜੀ, ਥੋੜੀ ਉਹ ਕਰੇ ਨੇ ਆਪਣੇ ਜੀ।
ਇਹ ਜੀ ਜਿਹੜਾ ਅਸੀਂ ਇੱਕ ਪਰਚਾ ਦਿੱਤਾ ਸੀਗਾ ਜੀ, ਐਫ ਆਈ ਆਰ ਨੰਬਰ ਪੰਜ ਹੈ ਜੀ, ਛੇ ਇੱਕ ਪੱਚੀ, ਥਾਣਾ ਮਟੌਰ ਦੇ ਵਿੱਚ। ਇਹਦੇ 'ਚ ਇੱਕ ਬੁਲਟ motorcycle ਸੱਤ ਫੇਜ਼ ਦੇ ਜਿਹੜੇ ਸੱਤ ਫੇਜ਼ ਤੋਂ ਚੋਰੀ ਹੋਇਆ ਸੀਗਾ ਜੀ। ਉਹਦਾ ਮਦਈ ਮੁਕੱਦਮਾ ਹੈਗਾ ਜੀ ਅਕਸ਼ੇ ਸੈਣੀ। ਉਸ motorcycle ਨੂੰ ਅਸੀਂ ਟਰੇਸ ਕਰਦੇ ਕਰਦੇ ਅਸੀਂ ਫਿਰ ਛੇ ਇੱਕ ਨੂੰ ਗਗਨਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਪਿੰਡ ਮੱਲੋ ਮਾਜਰਾ, ਇਹਨੂੰ ਅਰੈਸਟ ਕੀਤਾ ਜੀ। ਫਿਰ ਇਹਦੇ ਤੋਂ ਰਿਕਵਰੀਆਂ ਕੀਤੀਆਂ ਜੀ। ਫਿਰ ਇਹਦੇ ਨਾਲ ਜਿਹੜਾ ਬੰਦਾ ਦੂਸਰਾ ਸੀਗਾ, ਉਹਦਾ ਨਾਮ ਹੈਗਾ ਅਨਮੋਲ ਸਿੰਘ ਉਰਫ ਵੱਡਾ ਗਗਨ, son of Surjit Singh, resident of Green Enclave sector, sorry, T D I city Mohali ਦਾ ਜੀ। ਇਹਨੂੰ ਸੱਤ ਇੱਕ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਦੋਹਾਂ ਤੋਂ ਚਾਰ ਬੁਲਟ motorcycle ਸੀ ਤੇ ਦੋ ਐਕਟਿਵਾ ਰਿਕਵਰ।
ਚੋਰੀ ਕਰਕੇ ਅੱਗੇ ਵੇਚਦੇ ਸੀ ਜਾਂ ਡਿਸਟਰੋਏ ਕਰਦੇ ਸੀ?
ਹਜੇ ਤੱਕ ਜਿਹੜੇ ਸਾਡੇ ਕੋਲ ਰਿਕਵਰ ਹੋਏ ਆ ਜੀ, ਇਹ ਇਹਨਾਂ ਦੀ ਪੋਜੈਸ਼ਨ ਤੋਂ ਹੀ ਰਿਕਵਰ ਹੋਏ। ਹਜੇ ਤੱਕ ਇਹਨਾਂ ਦੇ ਅੱਗੇ ਵੇਚਣ ਵਾਲਾ ਜਿਹੜਾ ਸੀਨ ਹੈ ਜੀ, ਉਹਦੇ ਬਾਰੇ ਅਸੀਂ ਅੱਗੇ ਚੱਲ ਰਹੇ ਹਾਂ, ਬਟ ਜਿਹੜੇ ਇਹ ਰਿਕਵਰ ਅਸੀਂ ਇਹਨਾਂ ਦੀ ਪੋਜੈਸ਼ਨ ਤੋਂ ਹੀ, ਇਹਨਾਂ ਨੇ ਥਾਂ ਥਾਂ ਤੇ ਅਲੱਗ-ਅਲੱਗ ਜਗ੍ਹਾ ਤੇ ਰੱਖੇ ਹੋਏ ਸੀ।